ਆਏ ਭਗਤ ਰਵਿਦਾਸ। ਹਾਂ ਵੀਰੇ, ਹਾਂ ਹਾਂ। ਰਾਮ ਸਰੂਪ ਕਿੱਧਰ ਗਿਆ?
ਉਹ ਗਿਆ ਹੋਇਆ।
ਕਿੰਨੇ ਟਕਾ ਟਰੈਕਟਰ ਲਾਤੇ?
ਚਾਰ।
ਬਹੁਤ ਟਾਈਮ ਦੇ ਲੱਗੇ ਹੋਏ ਨੇ ਸਜਾਵਟ ਕਰਨ। ਚਾਰ ਟਰੈਕਟਰਾਂ ਦੀ ਸਜਾਵਟ ਕਰਦੇ ਆ ਭਗਤ ਰਵਿਦਾਸ ਦਾ ਨਗਰ ਕੀਰਤਨ। ਸਾਰੇ ਪਿੰਡਾਂ 'ਚ ਹੀ ਹੁੰਦਾ ਭਗਤ ਰਵਿਦਾਸ ਦਾ ਨਗਰ ਕੀਰਤਨ। ਬਹੁਤ ਸੋਹਣੀ ਸਜਾਵਟ ਕਰੀ ਹੈ। ਕੱਲ੍ਹ ਨੂੰ ਆਈ ਨਗਰ ਕੀਰਤਨ ਭਗਤ ਰਵਿਦਾਸ ਜੀ ਦਾ। ਅੱਜ ਤੁਹਾਨੂੰ ਸਾਰੇ ਟਰੈਕਟਰਾਂ ਦਿਖਾਉਂਦੇ ਆ। ਸਜਾਵਟ ਕਰਤੀ ਐਨ ਪੂਰੀ ਵਧੀਆ। ਫਾਰਮ ਟਰੈਕ 6055। ਆਪਣੇ ਤੇ ਵੀ ਲਾਗੇ ਹਾਰ ਸ਼ਿੰਗਾਰ ਕਰਨ ਇਹਦਾ, ਜਿਵੇਂ ਕਹਿੰਦੇ ਨੇ ਸਜਾਵਟ। ਜੌਂਡੀਅਰ 54 5। ਬਾਕੀ ਆ ਲੈਂਦੇ ਮੁੰਡਿਆਂ ਨੂੰ, ਤੁਹਾਨੂੰ ਸਜਾਵਟ ਕਰਤੀ ਦਿਖਾਉਣੇ ਆ। ਕਹਿ 2 ਕੁ ਵਜੇ ਹੁੰਦਾ ਨਗਰ ਕੀਰਤਨ?
ਹਾਂਜੀ, 2 ਵਜੇ ਜੀ।
ਕੈ ਵਜੇ ਨੂੰ ਆ ਜਾਂਦੇ ਇੱਥੇ ਵਾਪਸ?
ਸਾਢੇ ਕੁ ਛੇ ਵਜੇ ਸਮਾਪਤੀ ਹੈ ਜੀ।
ਸਾਢੇ ਕੁ ਛੇ।
ਬਣਾਉਣ ਲੱਗੇ ਹੈ।
ਹਾਂਜੀ ਹਾਂ, ਹੋਰ ਸੁਣਾਓ?
ਠੀਕ ਹੈ ਜੀ, ਚੜ੍ਹਦੀ ਕਲਾ ਜੀ। ਤਿਆਰੀਆਂ ਫੁੱਲ ਚੱਲ ਰਹੀਆਂ ਨਗਰ ਕੀਰਤਨ ਦੀਆਂ।
ਚਲ ਵਧੀਆ ਜੀ, ਵਧੀਆ।
647ਵਾਂ ਜਨਮ ਦਿਨ ਬਾਬੇ ਗੁਰੂ ਗੋਬਿੰਦ
647 ਵਾ।
ਹਾਂਜੀ।
ਆਪਣੇ ਕਿੰਨਾ ਟਾਈਮ ਹੋ ਗਿਆ ਨਗਰ ਕੀਰਤਨ ਕਰਦੇ ਨੂੰ ਉਰੇ?
ਸਾਨੂੰ ਹੋ ਗਏ ਜੀ 20-25 ਸਾਲ ਜੀ।
20-25 ਸਾਲ।
ਹਾਂਜੀ।
ਠੀਕ ਹੈ ਜੀ, ਠੀਕ ਹੈ। ਪਹਿਲਾਂ ਉਧਰ ਥਾਈ ਚ ਕਰਦੇ ਹੁੰਦੇ ਸੀ? ਹਾਂ, ਧਰਮਸ਼ਾਲਾ 'ਚ।
ਪਹਿਲਾਂ ਅੰਦਰ ਹੀ ਧਰਮਸ਼ਾਲਾ ਹੁੰਦੀ ਸੀ। ਉਸ ਤੋਂ ਬਾਅਦ ਜੀ ਇਹ ਜਗ੍ਹਾ ਬਣ ਗਈ ਆਪਣਾ ਗੁਰਦੁਆਰਾ ਸਾਹਿਬ।
ਹਾਂ ਹਾਂ ਹੋ ਗਏ ਉਹਨਾਂ 10 ਕੁ ਸਾਲ, 7-8 ਕੁ ਸਾਲ। ਹਾਂ ਉਰੇ ਹਾਂ,
ਆਹ ਜਗ੍ਹਾ ਤੇ ਜੀ। ਇਹ ਜਗ੍ਹਾ ਤੇ ਹੋ ਗਈ ਜੀ ਸਾਨੂੰ ਤਕਰੀਬਨ
ਹੋਰ ਹੋਣਗੇ 16-17 ਸਾਲ ਹੋ ਗਏ ਇੱਧਰ।
16-17 ਸਾਲ ਹੋ ਗਏ ਜੀ। ਹੋ ਗਏ ਜੀ, ਹਾਂ। ਹੈਲੋ, 2006 ਤੋਂ ਸ਼ੁਰੂ ਹੋ ਗਿਆ ਜੀ ਇੱਥੋਂ। 2006 ਚ ਬਣਿਆ ਜੀ।
ਤਾਂ ਬਹੁਤ ਵਧੀਆ ਵਧੀਆ।
ਬਲਾਕ ਬਣਾ ਰਹੇ ਹੋ?
4000 ਦੇਖੋ, ਸਹੀ ਹੈ ਹੱਲ।
ਬਸ।
ਇਹਨੂੰ ਇਹ ਵੀ ਦੱਸ ਕਿ ਇਸ ਵਾਰੀ ਗਿਆ ਅਸੀਂ ਪ੍ਰਭਾਤ ਫੇਰੀ ਦਾ ਉਹ ਵੀ ਕੀਤਾ ਸੀ ਇੱਕ ਹਫ਼ਤਾ।
ਹਾਂ, ਤੂੰ ਬੋਲ ਦੇ।
ਨਹੀਂ, ਤੂੰ।
ਕਿੰਨੇ ਕਿੰਨੇ ਦਿਨ ਹੋ ਗਏ?
ਇੱਕ ਹਫ਼ਤਾ।
ਹਫ਼ਤੇ ਵਾਂਗ ਹੋ ਗਿਆ। ਕਿੰਨੇ, ਸਵੇਰ?
ਸੁਬਾਹ 4 ਵਜੇ।
4 ਵਜੇ।
4 ਵਜੇ ਤੋਂ 7 ਵਜੇ ਤੱਕ।
4 ਵਜੇ ਤੋਂ 7 ਵਜੇ ਸਾਰੇ ਪਿੰਡ 'ਚ?
ਸਾਰੇ ਪਿੰਡ।
ਨਾ, ਵਧੀਆ ਗੱਲ ਆ, ਬਹੁਤ ਵਧੀਆ।
ਅੱਜ ਯਾਨੀ ਕਿ ਅੱਜ ਸਮਾਪਤੀ ਕੀਤੀ ਅਸੀਂ ਪ੍ਰਭਾਤ ਫੇਰੀ ਦੀ।
ਹਾਂ ਹਾਂ, ਵਧੀਆ। ਵਧੀਆ।
ਅੱਜ ਵਧੀਆ ਮਨੋਰੰਜਨ ਕੀਤਾ, ਨੱਚੇ ਵੀ ਆ।
ਅੱਛਾ ਅੱਛਾ ਅੱਛਾ।
ਹਾਂ, ਬਹੁਤ ਵਧੀਆ।
ਬਾਬੇ ਦਾ ਜਨਮ ਦਿਹਾੜਾ।
ਬਾਬੇ ਦਾ ਜਨਮ ਦਿਨ।
ਹਾਂ ਹਾਂ, ਠੀਕ ਆ, ਠੀਕ ਆ, ਵਧੀਆ।
ਬਾਬਾ ਭਰਪੂਰ ਸਿੰਘ ਦੀ ਗਵਾਹੀ ਵਿੱਚ।
ਵਧੀਆ ਜੀ, ਵਧੀਆ, ਜਿੰਨਾ ਹੋ ਸਕਦਾ ਵਧੀਆ। ਹਾਂ।
ਹਾਂਜੀ।
ਬਾਕੀ ਤੁਹਾਨੂੰ ਅੰਦਰੋਂ ਜਗ੍ਹਾ ਦਿਖਾਉਣੇ ਆ ਬਾਬਾ ਜੀ ਦੀ।
ਬਣਾਉਂਦੇ ਨੇ, ਬਣਾਉਂਦੇ ਨੇ।
ਬਾਬਾ ਜੀ ਦਾ ਪ੍ਰਕਾਸ਼ ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਵਧਾਈਆਂ ਜੀ। ਰਵਿਦਾਸ। ਹਾਂਜੀ ਹਾਂਜੀ, ਹਾਂ, ਐਤਕੀ ਲਾਏ ਤੇ ਜੀ ਹਾਂਜੀ।
ਦੂਜੇ ਵਾਲੇ ਕੋਲ ਵੀ ਹੈ ਨਾ?
ਕਿੰਨਾ ਕੋਲ ਜੀ?
ਉਹ ਦੂਜੇ ਤੇਰੇ ਭਾਈ ਕੋਲ ਵੀ ਕਿਤੇ ਲੈ ਕੇ ਗੁਰੂ ਘਰ।
ਹਾਂ, ਨਹੀਂ, ਇਹੀ ਇਹੀ ਆਪਣੇ ਭਰਾ ਛੋਟਾ ਜੀ।
ਅੱਛਾ ਅੱਛਾ ਅੱਛਾ, ਠੀਕ ਹੈ।
ਹਾਂ ਜੀ, ਹਾਂ ਹਾਂ।
ਠੀਕ, ਵਧੀਆ ਫਿਰ।
ਹਾਂਜੀ ਹਾਂਜੀ, ਮੱਥਾ ਕਰਦੇ ਹਾਂ। ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਜੀ। ਹੋ ਗਏ ਦਰਸ਼ਨ ਵਾਹਿਗੁਰੂ ਸੱਚੇ ਪਾਤਸ਼ਾਹ ਦੇ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਬੱਚੇ ਬਹੁਤ ਰੌਲਾ ਪਾਉਂਦੇ ਨੇ। ਓਕੇ, ਫਾਈਨਲੀ ਤੁਹਾਨੂੰ ਲਾਸਟ ਦੇ ਵਿੱਚ ਦਿਖਾਵਾਂਗੇ ਟਰੈਕਟਰ ਤਿਆਰ ਹੋਇਆ ਹੈ।